ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ ਵਿਚਾਰ ਕਰਨੀ ਹੈ, ਇਹ ਜੀਅ ਜਿੱਥੋਂ ਚੱਲਦਾ ਹੈ ਉਸ ਪਰਲੋਕ ਘਰ ਦੀ, ਜਿੱਥੇ ਵਾਪਸ ਇਸ ਦਾ ਨਿਬੇੜਾ ਹੁੰਦਾ ਹੈ। ਇਸ ਲੋਕ ਦੇ ਸੰਬੰਧ ਦੇ ਵਿੱਚ ਮਹਾਰਾਜ ਬਖਿਆਨ ਕਰਦੇ ਹਨ, ਮੇਰੇ ਮਨ ਲੈ ਲਾਹਾ ਘਰ ਜਾਹੈ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੈ। ਮੇਰੇ ਮਨ, ਆਤਮਿਕ ਲਾਭ ਖੱਟ ਕੇ ਆਪਣੇ ਪਰਲੋਕ ਘਰ ਵਿੱਚ ਜਾ। ਗੁਰੂ ਦੀ ਸ਼ਰਨ ਪੈ ਕੇ ਇਸ ਲੋਕ ਵਿੱਚ ਪ੍ਰਭੂ ਦਾ ਨਾਮ ਸਲਾਹੁਣਾ ਚਾਹੀਦਾ ਹੈ। ਨਾਮ ਦੀ ਬਰਕਤ ਨਾਲ ਹਉਮੈ ਦੀ ਅੱਗ ਅੰਦਰੋਂ ਮਿਟ ਜਾਂਦੀ ਹੈ, ਜਿਸ ਨੂੰ ਹਉਮੈ ਦੀਰਘ ਰੋਗ ਕਿਹਾ ਜਾਂਦਾ ਹੈ। ਇਹ ਹਉਮੈ ਕੀ ਹੈ? ਹਉਮੈ ਜਾਂ ਹੰਕਾਰ, ਮੈਂ ਵੱਡਾ ਬਣ ਜਾਵਾਂ, ਸ਼ੋਹਰਤ, ਧਨ ਦੌਲਤ ਇਕੱਠੀਆਂ ਕਰਨੀ ਤੇ ਮੌਤ ਨੇ ਆਉਣਾ ਅਟੱਲ ਸਚਾਈ ਹੈ, ਜੋ ਕਿ ਅੱਜ ਤੱਕ ਕਿਸੇ ਨੇ ਇਸ ਨੂੰ ਰੋਕ ਨਹੀਂ ਸਕਿਆ। ਜਿਸ ਨੇ ਜੀਅ ਨੇ ਸੱਚ ਦਾ ਵਪਾਰ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਬੁੱਧ ਰਾਹੀਂ ਵਣਜ ਕਰਿਆ ਹੈ, ਉਸ ਨੂੰ ਪਰਲੋਕ ਘਰ ਵਿੱਚ ਇੱਜ਼ਤ ਮਿਲੀ ਹੈ। ਮਹਾਰਾਜ ਬਖਿਆਨ ਕਰਦੇ ਹਨ, ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।